ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਅੰਮ੍ਰਿਤ ਸੰਚਾਰ ਸਮਾਗਮ ਕਰਨ ਵਾਸਤੇ ਤਿਆਰੀ ਕੀਤੀ ਆ। ਗੁਰੂ ਦੀਆਂ ਬੜੀਆਂ ਰਹਿਮਤਾਂ ਬਖਸ਼ੀਆਂ। ਯੂਕੇ ਤੇ ਯੂਰਪ ਦੀਆਂ ਸੰਗਤਾਂ ਨੇ ਸਾਡੇ ਤੇ ਬੜਾ ਤਰਸ ਕੀਤਾ। ਬੜੇ ਲੰਮੇ ਸਮੇਂ ਤੋਂ ਸਾਨੂੰ ਇਹ ਸੇਵਾ ਬਖਸ਼ੀ। ਅਸੀਂ ਇਸ ਸੇਵਾ ਦੇ ਯੋਗ ਨਹੀਂ ਸੀਗੇ, ਇਸ ਕਰਕੇ ਬੜੀਆਂ ਤੁਸੀਂ ਰਹਿਮਤਾਂ ਕੀਤੀਆਂ। ਤਕਰੀਬਨ ਪੈਂਤੀ ਕੁ ਸਾਲ ਦਾ ਸਮਾਂ ਹੋ ਗੁਜ਼ਰਿਆ। ਸ਼ੁਰੂ ਵਿੱਚ ਸਾਡੇ ਸਤਿਕਾਰਯੋਗ ਮਾਸਟਰ ਜਗੀਰ ਸਿੰਘ ਜੀ ਜਰਮਨ ਤੋਂ, ਹਾਲੈਂਡ ਤੋਂ ਭਾਈ ਸੋਹਣ ਸਿੰਘ ਜੀ ਕਾਫੀ ਸਿਆਣੇ ਹੋ ਚੁੱਕੇ ਆ, ਉਹ ਸੇਵਾ 'ਚ ਨਹੀਂ ਲੱਗਦੇ। ਜੋ ਸਾਨੂੰ ਇਹ ਤੋਰਨ ਵਾਲੇ ਸੀ ਗਿਆਨੀ ਪ੍ਰੀਤਮ ਸਿੰਘ ਜੀ, ਉਹ ਇਸ ਲਈ ਕਾਫੀ ਬਿਰਧ ਅਵਸਥਾ ਵਿੱਚ ਹਨ। ਸੋ ਗੁਰੂ ਦੀ ਮਹਾਰਾਜ ਦੀ ਬੜੀ ਬਖਸ਼ਿਸ਼ ਰਹੀ। ਸਾਤੋਂ ਗੁਰੂ ਦੀ ਸੰਗਤ ਨੇ ਆਪ ਕਿਰਪਾ ਕਰਕੇ ਬੜੇ ਲੰਮੇ ਸਮੇਂ ਤੋਂ ਇਹ ਸੇਵਾ ਲਈ। ਜਿਵੇਂ ਕਿ ਅੱਜ ਅਸੀਂ ਬਾਰਾਂ ਵਜੇ ਤੁਰੇ ਆ, ਤਕਰੀਬਨ ਅੱਜ ਦਾ ਦਿਨ, ਕੱਲ੍ਹ ਦਾ ਦਿਨ, ਪਰਸੋਂ ਦਾ ਦਿਨ, ਇਸ ਤਰ੍ਹਾਂ ਪਰਸੋਂ ਸਵੇਰ ਹੋ ਜਾਣੀ ਆ। ਕਦੀ ਜਹਾਜ਼ 'ਚ ਚੜ੍ਹ ਗਏ, ਕਦੀ ਉਤਰ ਗਏ, ਅੰਮ੍ਰਿਤ ਸੰਚਾਰ ਕਰ ਚਲ ਗਏ, ਫਿਰ ਜਹਾਜ਼ ਚੜ੍ਹ ਗਏ, ਫਿਰ ਉਤਰ ਗਏ, ਸ਼ਿਪ 'ਚ ਚੜ੍ਹ ਗਏ, ਫਿਰ ਉਤਰ ਗਏ, ਫਿਰ ਦੂਜੇ ਪਾਸੇ ਚਲ ਗਏ। ਜ਼ਿੰਦਗੀ ਦਾ ਸਫ਼ਰ ਆ, ਬੜਾ ਲੰਮਾ ਸਮਾਂ। ਇਹ ਜੋ ਸਾਨੂੰ ਅੰਮ੍ਰਿਤ ਸੰਚਾਰ ਦੀ ਸੇਵਾ ਗੁਰੂ ਦੀ ਸੰਗਤ ਨੇ ਬਖਸ਼ਿਸ਼ ਹੀ ਨਿਭਾਉਂਦੇ ਰਹੇ। ਅਜੋਕੇ ਸਮੇਂ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇਹ ਸਿਧਾਂਤ ਦਿੱਤਾ ਸੀ, ਹੋਰ ਵੀ ਬੜੇ ਸਿੰਘ ਆ ਜਿਹੜੇ ਬੜੀ ਸ਼ਰਧਾ ਭਾਵਨਾ ਦੇ ਨਾਲ ਵੱਖ-ਵੱਖ ਜਥਿਆਂ ਵਿੱਚ ਯੋਗਦਾਨ ਪਾ ਰਹੇ ਹਨ। ਅਸੀਂ ਸਭ ਦਾ ਹੀ ਸਤਿਕਾਰ ਕਰਦੇ ਹਾਂ, ਜਿਵੇਂ ਕਿ ਗਿਆਨੀ ਗੁਰਮੀਤ ਸਿੰਘ ਤੇ ਭਾਈ ਗੁਰਨੇਕ ਸਿੰਘ ਜੀ ਆ, ਉਹ ਆਪਣੇ ਤੌਰ ਤੇ ਅੰਮ੍ਰਿਤ ਸੰਚਾਰ ਵੀ ਕਰਦੇ ਆ, ਗੁਰਮਤਿ ਦਾ ਪ੍ਰਚਾਰ ਵੀ ਕਰਦੇ ਹਨ। ਆਮ ਤੁਸੀਂ ਟੀਵੀ ਚੈਨਲ ਉੱਪਰ ਉਹਦੀ ਐਡਾਂ ਦੇਖਦੇ ਆ। ਬੜਾ ਹੀ ਚੜ੍ਹਦੀ ਕਲਾ ਵਾਲਾ ਜਥਾ ਹੈ। ਦੂਸਰਾ ਭਾਈ ਬਲਕਾਰ ਸਿੰਘ ਜੀ ਜੋ ਆਪਣੇ ਤੌਰ ਤੇ ਵਿਚਰਦੇ ਆ, ਵਿਵੇਕੀ ਸਿੰਘ ਹਨ, ਸ੍ਰੀ ਸਾਹਿਬ ਲੈ ਕੇ ਹਮੇਸ਼ਾ ਤੁਰਦੇ ਹਨ। ਬੜੀ ਉਹਨਾਂ ਤੇ ਵੀ ਰਹਿਮਤ ਆ, ਬੜੀ ਬਖਸ਼ਿਸ਼ ਆ। ਜੋ ਮੈਂ ਤਾਂ ਵਿਸ਼ੇਸ਼ ਤੌਰ ਤੇ ਚਾਹ ਵੀ ਛਕ ਲੈਂਦਾ, ਸਿੰਘਾਂ ਦਾ ਵੀ ਡਰਾਈਵਰ ਆ ਤੇ ਜੌਬ ਵੀ ਮੇਰੀ ਡਰਾਈਵਰ ਦੀ ਆ। ਤੇ ਉਹ ਸਿੰਘ ਜਿਹੜਾ ਬੜੇ ਚੜ੍ਹਦੀ ਕਲਾ ਜਥਾ ਤੇ ਬੜੀ ਰਹਿਤ ਵਿੱਚ ਰਹਿ ਕੇ ਗੁਰੂ ਦੇ ਸਿਧਾਂਤ ਨੂੰ ਵੱਖ-ਵੱਖ ਗੁਰਦੁਆਰਿਆਂ 'ਚ ਪ੍ਰਚਾਰ ਰਹੇ ਆ। ਇਸੇ ਤਰ੍ਹਾਂ ਕੋਈ ਭਾਈ ਬਲਜਿੰਦਰ ਸਿੰਘ ਜੀ ਇਟਲੀ ਵਿੱਚ ਆ, ਉਹਨਾਂ ਦੇ ਨਾਲ ਭਾਈ ਇਕਬਾਲ ਸਿੰਘ ਜੀ, ਭਾਈ ਜਸਵੀਰ ਸਿੰਘ, ਰਸਵਾਲ ਸਿੰਘ ਜੀ, ਉਹ ਵੀ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਆ, ਬੜਾ ਦੇਸਾਂ ਪ੍ਰਦੇਸਾਂ ਵਿੱਚ ਔਰ ਪ੍ਰਚਾਰ ਕਰਦੇ ਆ। ਜਿੱਦਾਂ ਕਿ ਭਾਈ ਨਛੱਤਰ ਸਿੰਘ ਜੀ ਆ, ਉਹ ਆਪਣੇ ਤੌਰ ਤੇ ਬੜਾ ਯੋਗਦਾਨ ਪਾ ਰਹੇ ਆ। ਪੱਚੀ ਸਿੰਘਾਂ ਦਾ ਜਥਾ ਉਹਨਾਂ ਦਾ, ਨਾਲ ਅੰਮ੍ਰਿਤ ਪ੍ਰਚਾਰ ਵੀ ਅੰਮ੍ਰਿਤ ਪ੍ਰਚਾਰ ਵੀ ਕਰਦੇ ਆ, ਤਾਂ ਬਹੁਤ ਇੰਡੀਆ ਜਾ ਕੇ ਵੀ ਕਾਫੀ ਉਹ ਪ੍ਰਚਾਰ ਕਰਦੇ ਆ। ਜਿਵੇਂ ਕਿ ਇੱਥੇ ਇੱਥੋਂ ਦੇ ਜੋ ਇੰਗਲੈਂਡ ਦੇ ਨਿਵਾਸੀ ਭਾਈ ਜੁਗਰਾਜ ਸਿੰਘ ਜੀ ਆ, ਉਹ ਬੜੇ ਬੜੇ ਸਮਾਗਮਾਂ ਤੇ ਤਕਰੀਬਨ ਉਹੀ ਅੰਮ੍ਰਿਤ ਸੰਚਾਰ ਕਰਦੇ ਆ, ਅਸੀਂ ਤਾਂ ਛੋਟੇ ਛੋਟੇ ਜਿਹੇ ਹੀ ਕਰਦੇ ਹਨ। ਉਹਨਾਂ ਉੱਪਰ ਵੀ ਬੜੀ ਗੁਰੂ ਦੀ ਰਹਿਮਤ ਦੀ ਬਖਸ਼ਿਸ਼ ਆ। ਸੋ ਇਹ ਪੰਜੇ ਹੀ ਜਥੇ ਜਿਹੜੇ ਆ ਬੜੇ ਹੀ ਚੜ੍ਹਦੀਆਂ ਕਲਾਂ ਵਿੱਚ ਗੁਰਮਤਿ ਦਾ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾ ਰਹੇ ਆ। ਸਮੁੱਚੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਆਉਂਦੇ ਇਹਨਾਂ ਦਾ ਪੂਰਾ ਸਤਿਕਾਰ ਕਰੋ, ਇਹਨਾਂ ਦੀ ਸੇਵਾ ਕਰੋ ਔਰ ਗੁਰੂ ਦੇ ਸਿਧਾਂਤ ਨੂੰ ਇਹ ਵੱਖ-ਵੱਖ ਗੁਰਦੁਆਰਿਆਂ ਵਿੱਚ ਜਾ ਕੇ ਵਿਚਾਰ ਰਹੇ ਹਨ। ਮਹਾਰਾਜ ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ੇ। ਜੋ ਸਾਡਾ ਜਥਾ, ਚਲੋ ਅਸੀਂ ਇੰਨੇ ਮਰਿਆਦਾ ਵਾਲੇ ਨਹੀਂ ਹੈ, ਹੈ ਕਿ ਨਹੀਂ? ਮਹਾਰਾਜ ਕਹਿੰਦੇ ਜਿਨੀ ਗੁਣਵੰਤੀ ਮੇਰਾ ਪ੍ਰੀਤਮ ਪਾਇਆ ਸੇ ਮੈਂ ਗੁਣ ਨਾਹੀ। ਉਹ ਗੁਣ ਸਾਡੇ ਵਿੱਚ ਹੈ ਨਹੀਂ ਸੀ, ਜੋ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਡੇ ਤੋਂ ਸੇਵਾ ਲਈ ਹੈ, ਉਹ ਆਪ ਹੀ ਕਰਾ ਲਈ। ਦੂਸਰੀ ਬੇਨਤੀ, ਅਸੀਂ ਦੋ ਹਜ਼ਾਰ ਉੱਨੀ ਵਿੱਚ ਜੋ ਕੁਛ ਇੱਥੇ ਸਿੱਖੀ ਦੇ ਖਿਲਾਫ ਰੂਲ ਰੂਲ ਉਲਟ ਮਰਯਾਦਾ ਬਦਲਣੀਆਂ ਸ਼ੁਰੂ ਹੋਈਆਂ ਸੀ, ਉਹਦੇ ਸੰਬੰਧ ਵਿੱਚ ਅਸੀਂ ਅਕਾਲ ਤਖਤ ਤੇ ਪਹੁੰਚੇ ਸੀ। ਅਕਾਲ ਤਖਤ ਦੇ ਜਥੇਦਾਰ ਨਾਲ ਸਾਡੀ ਜੋ ਬਚਨ ਬਲਾਸ ਹੋਈ, ਕਿਹਾ ਸੀ ਆਪਾਂ ਨੂੰ ਕੌਮ ਨੂੰ ਇਕੱਤਰ ਕਰਨਾ ਚਾਹੀਦਾ, ਇਕੱਤਰ ਕਰਕੇ ਕੌਮ ਦੀ ਗੱਲ ਕਰਨੀ ਚਾਹੀਦੀ। ਚਲੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉੱਥੇ ਜੋ ਬਚਨ ਕਹੇ ਸੀ, ਅਸੀਂ ਕਿਹਾ ਕਿ ਅਸੀਂ ਵੀ ਤੁਹਾਡਾ ਪੂਰਾ ਸਾਥ ਦੇਵਾਂਗੇ। ਜੋ ਉਹਨਾਂ ਨੇ ਉਪਰਾਲਾ ਕੀਤਾ ਬੜਾ ਸ਼ਲਾਘਾਯੋਗ ਸੀ। ਤਕਰੀਬਨ ਉਹ ਪਹਿਲੇ ਜਥੇਦਾਰ ਸੀ ਜਿਹੜੇ ਸਾਰੇ ਮੁਲਕਾਂ ਵਿੱਚ ਜਾ ਕੇ ਜਿਹਨਾਂ ਨੇ ਬੜਾ ਗੁਰਮਤਿ ਦਾ ਪ੍ਰਚਾਰ ਕੀਤਾ। ਅਕਾਲ ਤਖਤ ਦੇ ਜਥੇਦਾਰ ਹੋਣ ਦੇ ਨਾਤੇ ਜਿਹੜੀ ਰਾਜਨੀਤਿਕ ਤੌਰ ਤੇ ਸਿੱਖੀ ਸਿਧਾਂਤਾਂ ਦੀ ਗੱਲ ਸੀ ਉਹ ਘਰ ਘਰ ਪਹੁੰਚਾਈ, ਕਿਉਂਕਿ ਸਾਡੇ ਵਿੱਚ ਕਮਜ਼ੋਰੀ ਆ, ਜਿਹਨੂੰ ਅਸੀਂ ਤਾਂਹ ਚੱਕਣਾ ਚਾਹੀਏ ਬਿਨਾਂ ਹੀ ਚੱਕ ਨੂੰ ਚੱਕ ਲੈਣੇ ਆ, ਜਿਹਨੂੰ ਅਸੀਂ ਦਬਾਉਣਾ ਚਾਹੀਏ ਉਹਨੂੰ ਅਸੀਂ ਦਬਾਈ ਰੱਖਦੇ ਆ। ਜੇ ਕੋਈ ਇਹ ਕਹਿ ਦੇਵੇ ਵੀ ਖਾਲਸਾ ਦੇ ਗੱਲ ਨੇ ਸਾਨੂੰ ਪਿਛਾਂਹ ਕਰ ਦਿੱਤਾ, ਜਾਂ ਇਹ ਕਹਿ ਦੇਵੇ ਅਸੀਂ ਤਾਂ ਝੋਟੇ ਕੋਟੀ ਪੈਦਾ ਕੀਤੇ ਆ, ਜਿਵੇਂ ਕਿ ਮਹਾਰਾਜ ਕਹਿੰਦੇ ਸ਼ਸਤਰ ਕੇ ਅਧੀਨ ਹੈ ਰਾਜ, ਜੇ ਕੋਈ ਇਹ ਕਹਿ ਦੇਵੇ ਵੀ ਇਹ ਸ਼ਸਤਰ ਬਾਦਸ਼ਾਹ ਲੈ ਕੇ ਕਹਤੇ ਗੁਰਦੁਆਰਾ ਸਾਹਿਬ ਮੂਹਰੇ ਖੜੇ, ਜਿਹਨੂੰ ਪਤਾ ਹੀ ਨਹੀਂ ਉਹ ਤਾਂ ਇਹ ਕਹੂਗਾ, ਉਹਨਾਂ ਨੂੰ ਤਾਂ ਅਸੀਂ ਬਹੁਤ ਮਾਣਾ ਸਤਿਕਾਰ ਦਿੰਦੇ ਹਾਂ। ਤੇ ਜੇ ਕੋਈ ਇਹ ਕਹਿ ਦੇਵੇ ਪੱਚੀ ਕਰੋੜ ਮੁਸਲਮਾਨ ਰਹਿੰਦਾ, ਛਿੱਤਰ ਖਾ ਰਿਹਾ ਦੋ ਕਰੋੜ ਮਾਰਸ਼ਲ ਕੌਮ ਆ, ਕਦੀ ਵੀ ਰਾਜ ਦੀ ਗੱਲ ਕਰ ਸਕਦੀ ਆ, ਜਾਂ ਇਹ ਕਹਿ ਦੇਵੇ ਜੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਉੱਤੋਂ ਬੜੀ ਜ਼ੋਰ ਸ਼ੋਰ ਦੇ ਨਾਲ ਜੇ ਹਿੰਦੂ ਰਾਸ਼ਟਰ ਦੀ ਗੱਲ ਹੋ ਸਕਦੀ ਆ, ਤਾਂ ਹਿੰਦੂ ਰਾਸ਼ਟਰ, ਖਾਲਸਾ ਰਾਸ਼ਟਰ ਦੀ ਗੱਲ ਕਿਉਂ ਨਹੀਂ ਹੋ ਸਕਦੀ? ਸਿੱਖ ਰਾਸ਼ਟਰ ਦੀ ਗੱਲ ਕਿਉਂ ਨਹੀਂ ਹੋ ਸਕਦੀ? ਅੱਗੇ ਜੇ ਉਹ ਇਹ ਕਹਿ ਦੇਵੇ ਵੀ ਖਾਲਸਾ ਦੇ ਨਾਅਰੇ ਲਾਉਣੇ ਜਾਇਜ਼ ਆ, ਇਹ ਜੋ ਖਾਲਸਾ ਦਾ ਸਾਡੇ ਨਾਲ ਧੱਕਾ ਹੋਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ, ਉਹ ਸਾਡੀ ਦਿਲ ਅੰਦਰ ਰੜਕਦੀ ਆ, ਮੈਲਾ ਉੱਘਰ ਕੇ ਬਾਹਰ ਆਉਂਦਾ। ਸਿਮਰਜੀਤ ਸਿੰਘ ਮਾਨ ਖੁੱਲ੍ਹ ਕੇ ਖਾਲਸਾ ਦੀ ਗੱਲ ਕਰਦਾ ਸੀ, ਦੱਬੇ ਕੁੱਤੇ ਕਰਦੇ ਆ। ਇਸ ਕਰਕੇ ਖਾਲਸਾ ਸਾਡਾ ਰਾਜ, ਸਾਡਾ ਸੰਕਲਪ ਆ, ਉਹਨੂੰ ਅਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬੜਾ ਸਮਾਂ ਕਰਕੇ ਜਦੋਂ ਇੰਗਲੈਂਡ ਵਿੱਚ ਆਏ, ਸੰਗਤਾਂ ਵਿੱਚ ਬਹੁਤ ਜੋਸ਼ ਸੀ, ਬੜਾ ਸਤਿਕਾਰ ਕੀਤਾ। ਇੱਥੋਂ ਇੱਕ ਪ੍ਰੈਜ਼ੈਂਟਰ, ਅਕਾਲ ਚੈਨਲ ਦਾ ਪ੍ਰੈਜ਼ੈਂਟਰ ਸੀ, ਉਹਨਾਂ ਨੇ ਉੱਤੇ ਕੁਐਸਚਨ ਕੀਤਾ ਜੀ, ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਆ ਜੀ, ਇਹ ਆ ਬਾਹ ਆ। ਕਾਫੀ ਵਿਰੋਧ ਸ਼ੁਰੂ ਹੋਣ ਲੱਗਾ ਤੇ ਇੱਕ ਖੱਟੀਆਂ ਜੈਕਟਾਂ ਪਾ ਕੇ ਜਿਹੜੇ ਗੇਟ ਦੇ ਮੂਹਰੇ ਖੜੇ ਹੁੰਦੇ ਆ, ਉਹ ਖੱਟੀ ਜੈਕਟ ਵਾਲੇ ਨੂੰ ਸਵਾਲ ਕਰ ਦਿੱਤਾ। ਉਹ ਸਵਾਲ ਕਰਦੇ ਉੱਤੋਂ ਉਹੀ ਜਥੇਦਾਰ ਚੰਗਾ ਬਣ ਗਿਆ। ਜਥੇਦਾਰ ਫੇਰ ਜਿਵੇਂ ਕਿ ਬੈਂਸਫੀਲਡ ਗੁਰਦੁਆਰੇ ਬੱਤਾਂ ਦਾ ਮਸਲਾ ਸੀ, ਉਹਨੇ ਸੱਦਿਆ। ਜਦੋਂ ਸੱਦਿਆ ਤਾਂ ਉਹੀ ਮਹਿਕਮਾ ਫੇਰ ਉਹਦੇ ਦੁਆਲੇ ਹੋ ਗਿਆ। ਉਹ ਖੱਟੀ ਜੈਕਟ ਵਾਲੇ ਸਿਕਿਉਰਿਟੀ ਗਾਰਡ ਨੇ ਇੱਕ ਚੈਨਲ ਦੇ ਉੱਤੇ ਕਾਲ ਕੀਤੀ, ਜਥੇਦਾਰ ਉਹੀ ਚੰਗਾ ਹੋ ਗਿਆ। ਕਿੱਡੀ ਸਾਡੀ ਕੌਮ ਦੀ ਮਾੜੀ ਤਰਾਸਦੀ ਆ, ਕਿੱਦਾਂ ਅਸੀਂ ਉਹਨਾਂ ਨੂੰ ਰੋਲਦੇ ਆ। ਜਿਹੜਾ ਬੰਦਾ ਇੱਦਾਂ ਟੌਪ ਲੈਵਲ ਤੇ ਅਕਾਲ ਤਖਤ ਤੇ ਕਾਬਜ਼ ਹੋ ਕੇ ਗੱਲਾਂ ਕਰੇ, ਸਾਨੂੰ ਸੇਧ ਦੇਣ ਦੀ ਕੋਸ਼ਿਸ਼ ਕਰੇ, ਅਸੀਂ ਉਹਨੂੰ ਕਹਿੰਦੇ ਆ ਤੂੰ ਬੰਦੇ ਦਾ ਪੁੱਤ ਬਣ ਜਾ। ਕਿਸੇ ਨੂੰ ਪੁੱਛਿਆ, ਅੱਜ ਸਿੰਘ ਸਾਡੇ ਨਾਲ ਦੇ, ਅਸੀਂ ਜ਼ਰੂਰ ਉਹਨਾਂ ਨੂੰ ਪੁੱਛਿਆ ਵੀ ਤੈਨੂੰ ਕੋਈ ਹੱਕ ਨਹੀਂ ਏਦਾਂ ਕਹਿਣ ਦਾ। ਸੋ ਭਾਈ ਇਹ ਜਿਹੜੀਆਂ ਅਸੀਂ ਗੱਲਾਂ ਕੀਤੀਆਂ, ਸਾਨੂੰ ਇਕੱਠੇ ਹੋਣਾ ਚਾਹੀਦਾ। ਅਸੀਂ ਜਿਸ ਤਰੀਕੇ ਨਾਲ ਸਾਡਾ ਰਵੱਈਆ ਇਹ ਕੋਈ ਬਹੁਤਾ ਵਧੀਆ ਨਹੀਂ ਹੈ, ਸਾਡਾ ਕਿਸੇ ਨਾਲ ਵੈਰ ਨਹੀਂ, ਕਿਉਂਕਿ ਅਸੀਂ ਕਿਸੇ ਨੂੰ ਮਿਲਦੇ ਵੀ ਨਹੀਂ। ਸਾਡੇ ਵਾਸਤੇ ਸਭ ਇੱਕ ਹੀ ਆ। ਮਹਾਰਾਜ ਦਾ ਹੁਕਮ ਹੈ, ਜੋ ਬੋਲਤ ਹੈ ਮਿਰਗ ਪੀਤ ਪੰਖੇਰੂ, ਸੋ ਬਿਨ ਹਰ ਬੋਲਤ ਹੈ ਨਹੀਂ ਹੋਰ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਮੈਂ ਇੱਕ ਹੋਰ ਬੇਨਤੀ ਆਪਣੇ ਬਾਰੇ ਕਰ ਦਵਾਂ, ਜੋ ਕਿ ਸੈਜਲੀ ਸਟਰੀਟ ਗੁਰਦੁਆਰਾ ਨਾਲ ਸੰਬੰਧਿਤ ਆ। ਪੰਜ ਚਾਰ ਕੁ ਸਾਲ ਪਹਿਲਾਂ ਉੱਥੇ ਮਾੜਾ ਜਿਹਾ ਰੌਲਾ ਰੱਪਾ ਪਿਆ, ਮੈਨੂੰ ਕਿਹਾ ਗਿਆ ਵੀ ਤੂੰ ਸਹੀ ਨਹੀਂ ਕੀਤਾ। ਮੈਂ ਕਿਹਾ ਦੱਸੋ ਜੀ ਕੀ? ਕਹਿੰਦੇ ਜੀ ਗਲਤੀ ਗਲਤੀ ਮੰਗੋ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ। ਪਿਛਲੇ ਸਾਲ ਉਸੇ ਗੁਰਦੁਆਰਾ ਸਾਹਿਬ ਤੋਂ ਮੈਨੂੰ ਕਾਲ ਆਈ ਭਾਈ ਲੱਖਾ ਸਿੰਘ ਦੀ, ਵੀ ਤੈਨੂੰ ਪੰਜਾਂ 'ਚ ਪਾਉਣਾ।
ਕਮੇਟੀ ਚੁਣਨੀ ਆ ਪੈਣੀ। ਪੰਜਾਂ ਚ ਬਾਅਦ ਅਸੀਂ ਕਮੇਟੀ ਚੁਣ ਦਿੱਤੀ। ਮਾਫੀ ਮੰਗਾਈ ਦੀ ਗਮੀ ਕੋਈ ਨਹੀਂ, ਜੇ ਕਮੇਟੀ ਚੋਣ 'ਚ ਮੈਨੂੰ ਬੋਰਡ ਦਾ ਜਥੇਦਾਰ ਬਣਾਤਾ, ਮੈਨੂੰ ਖੁਸ਼ੀ ਕੋਈ ਨਹੀਂ। ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵਧੀਆ ਪ੍ਰਬੰਧ ਚੁਣਿਆ ਗਿਆ, ਚੱਲ ਰਿਹਾ। ਕੁਛ ਹੁਣ ਛੇ ਕੁ ਮਹੀਨੇ ਤੋਂ ਬਾਅਦ ਜੋ ਫੇਰ ਏਦਾਂ ਕੁਛ ਕਿਸੇ ਨੇ ਕੰਪਲੇਨ ਪਾਈ ਹੋਊ, ਜੋ ਸਟੇਜ ਸੈਕਟਰੀ ਉਹਨੂੰ ਆਇਆ ਵੀ ਕੁਛ ਲੋਕਾਂ ਦੇ ਇਤਰਾਜ਼ ਹੈ ਵੀ ਤੁਸੀਂ ਸੇਵਾ 'ਚ ਨਾ ਲੱਗੇ ਹੋ। ਮੈਂ ਉਹਨਾਂ ਨੂੰ ਫੇਰ ਬੇਨਤੀ ਕਰਤੀ ਕਿ ਤੁਸੀਂ ਇਕੱਠੇ ਹੋ ਕੇ ਵਿਚਾਰ ਕਰ ਲਓ, ਮੈਨੂੰ ਜੋ ਹੁਕਮ ਲਾਉਂਗੇ। ਆਪਾਂ ਹੱਥ ਜੋੜਦੇ ਆ ਕਿ ਸਾਨੂੰ ਕੀ ਫਰਕ ਪੈਂਦਾ। ਸਿੱਖਾਂ ਮੂਹਰੇ ਤਾਂ ਗੁਰਸਿੱਖ ਨੇ ਹਮੇਸ਼ਾ ਹੱਥ ਜੋੜਨੇ ਆ। ਤੁਹਾਡੀ ਜਾਣਕਾਰੀ ਇੱਕ ਵਾਰ ਮੈਂ ਦੱਸ ਦਵਾਂ, ਜਿਹੜੇ ਸਾਡੇ ਜਿਹਨੂੰ ਅਸੀਂ ਵਿੱਦਿਆ ਦਾਤੇ ਮੰਨਦੇ ਆ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਦੋਂ ਦਸਤਾਰਬੰਦੀ ਹੋਈ ਬੜਾ ਨਿਰਾਦਰ ਹੋਇਆ, ਪਰ ਬਾ ਜ਼ਿੰਦਗੀ ਉਹਨਾਂ ਨੇ ਕਦੀ ਇਹਦਾ ਕੋਈ ਜ਼ਿਕਰ ਨਹੀਂ ਕੀਤਾ। ਪਰ ਉਲਟੇ ਉਲਟੇ ਜਿਨ੍ਹਾਂ ਨੇ ਉਹਨਾਂ ਦਾ ਨਿਰਾਦਰ ਕੀਤਾ ਸੀ, ਉਹਨਾਂ ਨੂੰ ਚੱਲ ਚੱਲ ਕੇ ਮਿਲਣ ਵਾਸਤੇ ਜਾਂਦੇ ਰਹੇ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਚੱਲ ਕੇ ਤਾਂ ਮਿਲਣ ਵਾਸਤੇ ਜਾਂਦੇ ਸੀ, ਕਿਉਂਕਿ ਸਾਡੇ ਵਾਸਤੇ ਜਿਹੜਾ ਸਾਨੂੰ ਸਿਧਾਂਤ ਦਿੱਤਾ ਹੈ ਨਾ, ਉਹ ਪੜ੍ਹਨਾ ਬਹੁਤ ਜ਼ਰੂਰੀ ਆ। ਗੁਰ ਇਤਿਹਾਸ, ਸ੍ਰੀ ਨਾਨਕ ਪ੍ਰਕਾਸ਼, ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਦਸਵੀਂ ਦੀ ਕਥਾ, ਚਿੱਤਰ ਨਾਟਕ ਦੀ ਕਥਾ ਤੇ ਗੁਰੂ ਗ੍ਰੰਥ ਸਾਹਿਬ ਦੀ ਕਥਾ। ਇਹ ਇਕੱਲੀ ਸੁਣਨੀ ਨਹੀਂ, ਸਾਨੂੰ ਅਭਿਆਸੀ ਬਣਨਾ ਪਊ, ਕਿਉਂਕਿ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੁਣਿਆ ਸੀ, ਜਦੋਂ ਛੇਵੇਂ ਪਾਤਸ਼ਾਹ ਮਿਹਰਬਾਨ ਨੂੰ ਮਿਲਣ ਵਾਸਤੇ ਗਏ ਆ ਤਾਂ ਗੁਰੂ ਛੇਵੇਂ ਪਾਤਸ਼ਾਹ ਜੀ ਚਰਨੀ ਹੱਥ ਲਾ ਕੇ ਥੱਲੇ ਬਹਿ ਗਏ ਸੀ। ਤੇ ਸਿੱਖਾਂ ਨੇ ਪੁੱਛਿਆ ਵੀ ਏਦਾਂ ਕਾਹਤੇ? ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਤਿਹਾਸ ਸੁਣਿਆ ਹੋਇਆ ਸੀ ਤੇ ਉਹ ਕਹਿੰਦੇ ਵੀ ਗੁਰੂ ਜੇ ਆਪਣੇ ਭਰਾ ਦੇ ਹੱਥ ਚਰਨੀ ਹੱਥ ਲਾ ਕੇ ਥੱਲੇ ਬੈਠ ਸਕਦਾ, ਮੈਂ ਕੀ ਆ? ਤੇ ਇਸ ਕਰਕੇ ਉਹਨਾਂ ਨੇ ਇਹ ਮਰਿਆਦਾ ਨਿਭਾਈ। ਮੈਂ ਇਸ ਕਰਕੇ ਬੇਨਤੀ ਕਰਦਾ, ਗੁਰਸਿੱਖਾਂ ਅੱਗੇ ਸਾਡਾ ਹਮੇਸ਼ਾ ਸੀਸ ਝੁਕਦਾ, ਗੁਰਸਿੱਖਾਂ ਨਾਲ ਸਾਨੂੰ ਪਿਆਰ ਕਰਨਾ ਚਾਹੀਦਾ, ਗੁਰਸਿੱਖਾਂ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿ ਰਣਜੀਤ ਸਿੰਘ ਨੇ ਬਹੁਤ ਵਾਰੀ ਇਹ ਵੀਡੀਓ 'ਚ ਕਿਹਾ, ਇਹ ਤਾਂ ਭਾਈ ਆ, ਭਾਈ ਨੂੰ ਕੀ ਪਤਾ। ਰਣਜੀਤ ਸਿੰਘ ਨੂੰ ਇਹ ਨਹੀਂ ਪਤਾ ਮਹਾਰਾਜ ਗੁਰੂ ਗ੍ਰੰਥ ਸਾਹਿਬ 'ਚ ਭਾਈ ਦਾ ਕਿੰਨਾ ਸਤਿਕਾਰ ਆ। ਜੋ ਮੇਰੇ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ, ਜੋ ਗੁਰ ਕੇ ਸਿੱਖ ਸੋ ਮੇਰੇ ਭਾਈ। ਇਸ ਕਰਕੇ ਮਿਲ ਕੇ ਚੱਲਣਾ, ਜੋ ਮੈਂ ਬੇਨਤੀ ਕੀਤੀ ਆ। ਗੁਰਸਿੱਖਾਂ ਅੱਗੇ ਨਿਭਣ ਲੱਗੇ ਚਿਰ ਨਹੀਂ ਲਾਈਦਾ, ਪਰ ਨਿੰਦਕਾਂ ਅੱਗੇ ਤਾਂ ਜਿਹੜਾ ਵਿਰੋਧੀ ਪੰਥ ਵਿਰੋਧੀ ਆ ਸਾਡੇ ਉਹਨਾਂ ਦੇ ਅੱਗੇ ਨਹੀਂ ਝੁਕਣਾ ਚਾਹੀਦਾ। ਜਿਵੇਂ ਕਿ ਅੱਜ ਰਾਜੋਆਣਾ ਤੇ ਹਵਾਰੇ ਨੂੰ ਝੁਕਾਉਣ ਵਾਸਤੇ ਕਈ ਉਪਰਾਲੇ ਕੀਤੇ, ਉਹ ਝੁਕਦੇ ਨਹੀਂ, ਕਹਿੰਦੇ ਨਹੀਂ, ਸਾਡੀ ਜਿਹੜੀ ਰਹਿਮ ਦੀ ਅਪੀਲ ਆ ਵਾਪਸ ਕਰੋ। ਪਰ ਗੁਰਸਿੱਖਾਂ ਅੱਗੇ ਹਮੇਸ਼ਾ ਝੁਕ ਜਾਣਾ ਚਾਹੀਦਾ। ਜਦੋਂ ਸਾਨੂੰ ਝੁਕਣ ਦੀ ਇਹ ਜਾਚ ਆ ਗਈ ਤਾਂ ਸਾਡੇ ਵਿੱਚ ਜਿਹੜੇ ਲੜਾਈਆਂ ਝਗੜੇ ਆ ਮੁੱਕ ਜਾਣੇ ਆ। ਇਸ ਕਰਕੇ ਅਸੀਂ ਕਈਆਂ ਨੂੰ ਤਾਂ ਅਸੀਂ ਬਹੁਤ ਜ਼ਿਆਦਾ ਚੱਕ ਲੈਂਦੇ ਆ ਤੇ ਕਈਆਂ ਨੂੰ ਅਸੀਂ ਥੱਲੇ ਸਿੱਟ ਦਿੰਦੇ ਆ। ਇਸ ਕਰਕੇ ਮਿਲ ਕੇ ਚੱਲਣਾ ਚਾਹੀਦਾ। ਜੋ ਇਹ ਬੇਨਤੀ ਅਸੀਂ ਸਾਡੇ ਮਨ ਵਿੱਚ ਵਲਵਲਾ ਸੀ, ਇਹ ਮੈਂ ਸੰਗਤਾਂ ਦੇ ਰੂਬਰੂ ਕਰ ਰਿਹਾ। ਅਸੀਂ ਆਪਣੇ ਤੌਰ ਤੇ ਜੋ ਅੰਮ੍ਰਿਤ ਸੰਚਾਰ ਦੀ ਸੇਵਾ ਆ, ਜਿੰਨਾ ਚਿਰ ਮਹਾਰਾਜ ਲੈਣਗੇ ਕਰਦੇ ਰਵਾਂਗੇ। ਸੋ ਇਹ ਜੋ ਅਕਾਲ ਤਖਤ ਦੇ ਜਥੇਦਾਰ ਵੱਲ ਅਸੀਂ ਬੇਨਤੀ ਕੀਤੀ ਆ ਕਿ ਅਸੀਂ ਉਹਨਾਂ ਵਚਨ ਕੀਤਾ ਸੀ ਵੀ ਅਸੀਂ ਮੋਹਰੇ ਲਾ ਕੇ ਕੌਮ ਨੂੰ ਇਕੱਤਰ ਕਰਨ ਵਾਸਤੇ ਯੋਗਦਾਨ ਪਾਵਾਂਗੇ, ਪਰ ਉਹ ਅਸੀਂ ਉਹ 'ਚ ਨਾ ਕਾਮਯਾਬ ਰਹੇ ਹਾਂ। ਕੌਮ ਇਕੱਤਰ ਉਦੋਂ ਹੋਣੀ ਆ ਜਦੋਂ ਮਰੇ ਹੋਏ ਬੰਦੇ ਮੂਹਰੇ ਲੱਗਣਗੇ, ਕਿਉਂਕਿ ਜਿੰਨਾ ਚਿਰ ਅਸੀਂ ਮਹਾਰਾਜ ਕਹਿੰਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਾਂ ਆਓ ਹਮਾਰੇ ਪਾਸ, ਓਨਾ ਚਿਰ ਕੌਮ ਇਕੱਤਰ ਨਹੀਂ ਹੋ ਸਕਦੀ। ਜਦੋਂ ਅਸੀਂ ਹਉਮੈ ਹੰਗਤਾ ਦੇ ਗ੍ਰਸਤ ਹੋਏ ਹਾਂ, ਓਨਾ ਚਿਰ ਸਾਡੀ ਇਕੱਤਰਤਾ ਨਹੀਂ। ਜਿੰਨਾ ਚਿਰ ਕੌਮ ਇਕੱਤਰਤਾ ਨਹੀਂ ਹੁੰਦੀ, ਇੱਕ ਨਿਸ਼ਾਨ ਸਾਹਿਬ ਥੱਲੇ ਅਸੀਂ ਇਕੱਠੇ ਨਹੀਂ ਹੁੰਦੇ। ਨਿਸ਼ਾਨ ਸਾਹਿਬ ਥੱਲੇ ਅਸੀਂ ਇਕੱਠੇ ਹੋਣਾ ਜਦੋਂ ਅਸੀਂ ਛੋਟੇ ਬਣਾਂਗੇ। ਜਦੋਂ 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 ਅਸੀਂ ਛੋਟੇ ਬਣ ਗਏ, ਕਿੰਨਾ ਮਰਜ਼ੀ ਵੱਡਾ ਮਾਣ ਮਿਲ ਜਾਏ, ਗੁਰੂ ਦੇ ਸਿੱਖ ਨੇ ਛੋਟਾਪਣ ਸ਼ਹਿਰ ਕਰਨਾ, ਬੜਾਪਣ ਨਹੀਂ ਰੱਖਣਾ। ਛੋਟੇ ਬਣਾਂਗੇ ਤਾਂ ਸਾਨੂੰ ਮਹਾਰਾਜ ਵੱਡੇ ਕਰ ਦੇਣਗੇ। ਜਿਨ ਜਪਿਆ ਤੇ ਹੋਏ ਨੀਕੇ। ਸੋ ਮੇਰੇ ਤੋਂ ਬੋਲਦਿਆਂ ਤੋਂ ਮੇਰੀ ਇੰਨੀ ਸ਼ੁੱਧਤਾ ਨਹੀਂ ਹੈਗੀ, ਗੁਰਬਾਣੀ ਇੰਨੀ ਸ਼ੁੱਧ ਨਹੀਂ ਪੜ੍ਹ ਸਕਦਾ। ਮਨ 'ਚ ਵਿਚਾਰ ਆਇਆ ਸੀ, ਇਸ ਰਸਤੇ ਵਿੱਚ ਰੁਕੇ ਹਾਂ ਜੋ ਅਸੀਂ ਨਾਰਵੇ ਵਿਖੇ ਜਾ ਰਹੇ ਹਾਂ, ਤੋਂ ਬਾਅਦ ਆਪਣੇ ਬੈਲਜੀਅਮ ਘੁੰਮ ਕੇ ਆਉਣਾ। ਇੱਦਾਂ ਅੱਜ ਤਾਂ ਅਸੀਂ ਸ਼ੁਰੂਆਤ ਹੈ ਸਾਡੀ, ਤਕਰੀਬਨ ਛੇ ਸੱਤ ਵੀਕ ਦਾ ਇਹ ਸਮਾਂ ਆ। ਸਾਰੇ ਵੀਕਐਂਡ ਇੱਦਾਂ ਹੀ ਗੁਰੂ ਦੀਆਂ ਸੰਗਤਾਂ ਦੀਆਂ ਸੇਵਾ ਵਿੱਚ ਅੰਮ੍ਰਿਤ ਸੰਚਾਰ ਵਿੱਚ ਹਾਜ਼ਰ ਹੋਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।